ਚਾਲ੍ਹੀਆਂ ਮੁਕਤਿਆਂ। ਸਿੱਖ ਧਰਮ ਵਿਸ਼ਵ ਕੋਸ਼ ਅਨੁਸਾਰ ਸਿੱਖ ਧਰਮ ਵਿੱਚ ਮੁਕਤੀ ਨੂੰ ਮਨੁੱਖੀ ਹੋਂਦ ਦੀ ਉੱਚਤਮ ਅਧਿਆਤਮਿਕ ਅਵਸਥਾ ਮੰਨਿਆ ਗਿਆ ਹੈ ਅਤੇ ਮੁਕਤ ਜਾਂ ਮੁਕਤਾ ਉਹ ਹੈ ਜਿਸ ਨੇ ਮਾਇਆਵੀ ਵਿਕਾਰਾਂ ਤੋਂ ਬੰਧਨ ਰਹਿਤ ਹੋ ਕੇ ਪਰਮ ਆਨੰਦ ਦੀ ਅਵਸਥਾ ਨੂੰ ਹਾਸਿਲ ਕਰ ਲਿਆ ਹੈ। ਸਿੱਖ ਇਤਿਹਾਸ ਅਨੁਸਾਰ ਚਾਲੀ ਮੁਕਤੇ ਉਹਨਾਂ ਚਾਲੀ ਬਹਾਦਰ ਸਿੰਘਾਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਖਿਦਰਾਣੇ ਦੀ ਢਾਬ ਤੇ ਆਪਣੀ ਭੁੱਲ ਬਖਸ਼ਾਉਂਦਿਆਂ ਗੁਰੂ ਤੋਂ ਆਪਣੀਆਂ ਜਾਨਾਂ ਨਿਛਾਵਰ ਕਰ ਦਿੱਤੀਆਂ। ਇਹ ਬੇਮੁਖਤਾ ਤੋਂ ਸਨਮੁਖਤਾ ਦੇ ਸਫ਼ਰ ਦੀ ਦਾਸਤਾਂ ਹੈ।
ਇਹ ਗੁਰੂ ਦੇ ਸਿੱਖਾਂ ਦੇ ਕਿਸੇ ਕਮਜ਼ੋਰ ਪਲ ਵਿੱਚ ਥਿੜਕੇ ਹੋਏ ਵਿਸ਼ਵਾਸ ਨੂੰ ਗੁਰੂ ਪਿਆਰ ਅਤੇ ਸ਼ਹੀਦੀਆਂ ਰਾਹੀਂ ਮੁੜ ਸਿਰਜਣ ਦੀ ਗਾਥਾ ਹੈ।
ਸਤਾਰਾਂ ਸੌ ਇੱਕ ਈਸਵੀ ਵਿੱਚ ਔਰੰਗਜ਼ੇਬ ਦੀਆਂ ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਨੇ ਮਿਲ ਕੇ ਅਨੰਦਪੁਰ ਸਾਹਿਬ ਤੇ ਹਮਲਾ ਕੀਤਾ। ਤਿੰਨ ਸਾਲ ਤੱਕ ਚੱਲੀ ਲੰਬੇ ਸਮੇਂ ਦੀ ਲੜਾਈ ਅਤੇ ਭੁੱਖੇ ਪਿਆਸੇ ਰਹਿਣ ਕਾਰਨ ਮਨ ਦੇ ਇਨ੍ਹਾਂ ਕਮਜ਼ੋਰ ਪਲਾਂ ਵਿੱਚ ਭੁੱਖ ਅਤੇ ਪਿਆਸ ਤੋਂ ਬੇਵਸ ਹੋਏ ਕੁਝ ਸਿੰਘਾਂ ਨੇ ਗੁਰੂ ਜੀ ਨੂੰ ਬੇਦਾਵਾ ਲਿਖ ਦਿੱਤਾ ਕਿ ਤੂੰ ਸਾਡਾ ਗੁਰੂ ਨਹੀਂ ਅਤੇ ਅਸੀਂ ਤੇਰੇ ਸਿੱਖ ਨਹੀਂ। ਇਸ ਪਿੱਛੋਂ ਇਹ ਸਿੰਘ, ਜਿਨ੍ਹਾਂ ਦੀ ਗਿਣਤੀ ਇਤਿਹਾਸ ਵਿੱਚ ਚਾਲੀ ਦੱਸੀ ਗਈ ਹੈ, ਅਨੰਦਪੁਰ ਸਾਹਿਬ ਛੱਡ ਕੇ ਚਲੇ ਗਏ। ਗੁਰੂ ਵੱਲੋਂ ਬੇਮੁਖ ਹੋ ਕੇ ਆਪਣੇ ਘਰਾਂ ਵਿੱਚ ਪੁੱਜਣ ਤੇ ਘਰਾਂ ਵਾਲਿਆਂ ਕੋਲੋਂ ਇਹਨਾਂ ਨੂੰ ਬਹੁਤ ਸ਼ਰਮਿੰਦਾ ਹੋਣਾ ਪਿਆ। ਖਿਦਰਾਣੇ ਦੀ ਢਾਬ ਦੇ ਕੰਢੇ, ਜਿੱਥੇ ਹੁਣ ਮੁਕਤਸਰ ਦਾ ਅਸਥਾਨ ਹੈ, ਜਥੇਦਾਰ ਮਹਾਂ ਸਿੰਘ ਦੀ ਅਗਵਾਈ ਵਿੱਚ ਇਹਨਾਂ ਚਾਲੀ ਸਿੰਘਾਂ ਨੇ ਮੋਰਚੇ ਗੱਡ ਲਏ। ਅਤ ਬਹਾਦਰੀ ਨਾਲ ਦੁਸ਼ਮਣ ਦਾ ਮੁਕਾਬਲਾ ਕੀਤਾ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਵੀ ਪਤਾ ਲੱਗਣ ਤੇ ਇੱਥੇ ਪਹੁੰਚ ਗਏ। ਕਿਸੇ ਨੂੰ ਪੰਜ ਹਜ਼ਾਰੀ, ਕਿਸੇ ਨੂੰ ਦਸ ਹਜ਼ਾਰੀ ਅਤੇ ਕਿਸੇ ਨੂੰ ਤੀਹ ਹਜ਼ਾਰੀ ਦੇ ਖਿਤਾਬਾਂ ਨਾਲ ਨਿਵਾਜਿਆ। ਭਾਈ ਮਹਾਂ ਸਿੰਘ ਜੀ ਨੇ ਜ਼ਖਮੀ ਹਾਲਤ ਵਿੱਚ ਆਪਣੇ ਆਖਰੀ ਸਮੇਂ ਗੁਰੂ ਜੀ ਨੂੰ ਪਾਤਸ਼ਾਹ ਸਾਡਾ ਲਿਖਿਆ ਬੇਦਾਵਾ ਪਾੜ ਕੇ ਟੁੱਟੀ ਗੰਢ ਲਵੋ ਦੀ ਅਰਦਾਸ ਕੀਤੀ, ਤਾਂ ਗੁਰੂ ਜੀ ਨੇ ਪਿਆਰ ਵਿੱਚ ਆ ਕੇ ਉਹ ਬੇਦਾਵੇ ਦਾ ਕਾਗਜ਼ ਪਾੜ ਦਿੱਤਾ। ਸਾਰੇ ਸਿੰਘਾਂ ਨੂੰ ਪਿਆਰ ਨਾਲ ਮੁਕਤਿਆਂ ਦਾ ਖਿਤਾਬ ਦੇ ਕੇ ਮਾਣ ਸਤਿਕਾਰ ਦਿੱਤਾ, ਅਸੀਸਾਂ ਬਖਸ਼ ਕੇ ਨਿਹਾਲ ਨਿਹਾਲ ਕੀਤਾ। ਚਾਲੀ ਮੁਕਤਿਆਂ ਦੀ ਇਸ ਮਹਾਨ ਕੁਰਬਾਨੀ ਨੂੰ ਸਿਰ ਝੁਕਾਉਂਦਿਆਂ ਹਰ ਰੋਜ਼ ਸਿੱਖ ਅਰਦਾਸ ਵਿੱਚ ਨਮੋ ਕੀਤੀ ਜਾਂਦੀ ਹੈ।